ਵੀ ਮਤਲਬ ਲੋਕ ਕਥਾਵਾਂ ਦੇ ਨਾਲ ਤੇ ਪੁਰਾਣੇ ਸਾਜ਼ਾਂ ਨਾਲ, ਪੁਰਾਣੇ ਵਿਰਸੇ ਨਾਲ, ਖੇਤੀਬਾੜੀ ਤੋਂ ਲੈ ਕੇ ਭਾਂਡਾ ਠੀਕਰ ਜੋ ਵੀ ਪੁਰਾਣੀ ਗੱਲਬਾਤ ਹੈ ਉਹਦੇ ਨਾਲ ਹੀ ਪਿਆਰ। ਬੱਚਿਆਂ ਨੂੰ ਵੀ ਉਹ ਸਿਖਾਉਂਦਾ ਜੀ ਮੈਂ, ਤੇ ਬੱਚਿਆਂ ਨੂੰ ਜਿਹੜਾ ਮੈਂ ਤੂੰਬੀ ਸਿਖਾਉਂਦਾ ਏ ਉਹਨਾਂ ਨੂੰ ਸਭ ਤੋਂ ਪਹਿਲਾਂ ਮੈਂ ਕਹਿੰਦਾ ਵੀ ਜਮਲਾ ਜੀ ਨੇ ਤੂੰਬੀ ਬਣਾਈ ਆ, ਉਸਤਾਦ ਜਮਲਾ ਜੀ ਦੀ ਧੁਨ ਲਾਉਣੀ ਆ ਤੇ ਉਹੀ ਵਜਾਉਣੀ ਸਿੱਧੀ, ਉਹ ਵੀ ਆਹੀ ਵਜਾਉਣੀ।
ਹਾਂ,
ਹੋ ਮੈਂ ਤੇਰੀ ਤੂੰ ਮੇਰਾ, ਮੈਂ ਤੇਰੀ ਤੂੰ ਮੇਰਾ, ਛੱਡ ਨਾ ਜਾਵੀਂ ਵੇ, ਜੋ ਅੱਲੜਪਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ, ਮੈਂ ਤੇਰੀ ਤੂੰ ਮੇਰਾ।
ਵਾਹ,
ਅਸਲ ਤਾਂ ਇਹ ਗੀਤ ਦੇ ਵਿੱਚ ਸੇਧ ਦਿੱਤੀ ਆ, ਉਹਨੇ ਕਿਸੇ ਕੁੜੀ ਨੂੰ ਨਹੀਂ ਕਿਹਾ, ਉਹਨੇ ਵਜੂਦ ਨੂੰ ਕਿਹਾ, ਬੰਦੇ ਨੂੰ, ਉਹਦੀ ਜਿੰਦ ਨੂੰ ਕਿਹਾ, ਜਿਹੜਾ ਵਜੂਦ ਆ ਉਹਦੀ ਜਿੰਦ ਨੂੰ ਕਿਹਾ ਵੀ ਮੈਂ ਤੇਰੀ ਤੂੰ ਮੇਰਾ, ਹਾਂ, ਜੇ ਆਖਰ ਅਸੀਂ ਪਤੀ ਔਰ ਪਤਨ ਦਾ ਪਤੀ ਦਾ ਲਾਈਏ ਤਾਂ ਵੀ ਸਹੀ ਆ।
ਹੂੰ ਹੂੰ ਜੀ, ਵਿੱਚ ਨਾ ਛੱਡ ਜਾਈਂ। ਹੂੰ
ਅਗਰ ਪਤੀ ਆਪਣੇ ਪਤੀ ਨੂੰ ਨਹੀਂ ਕਹੂੰਗੀ ਮੈਂ ਨਹੀਂ ਤੇਰੀ ਤੂੰ ਨਹੀਂ ਮੇਰਾ, ਉਹ ਤਾਂ ਗਲਤ ਹੋ ਗਿਆ ਹੈ ਜੀ।
ਹੂੰ
ਜੇ ਉਹ ਕਹੂੰਗੀ ਵੀ ਤੂੰ ਮੇਰਾ ਮੈਂ ਤੇਰੀ, ਫਿਰ ਘਰ ਵਸ ਗਿਆ।
ਹੂੰ ਫੇਰ ਘਰ ਵਸ ਗਿਆ।
ਜੇ ਨਾ ਕਿਹਾ ਫਿਰ ਉੱਜੜ ਗਿਆ।
ਵਾਹ ਜੀ ਵਾਹ। ਦੇਖੋ ਜੀ, ਇਹ ਉਸਤਾਦ ਲੋਕ ਹੈ, ਮੈਂ ਕਹਿੰਦਾ ਜੀ ਯੂਨੀਵਰਸਿਟੀਆਂ, ਕਾਲਜਾਂ, ਸਕੂਲਾਂ ਦੇ ਵਿੱਚ ਇਹਨਾਂ ਦਾ ਇਹ ਸਿਲੇਬਸ ਹੋਣਾ ਚਾਹੀਦਾ ਹੈ। ਪੰਜਾਬੀ ਵਿਰਸੇ ਨੂੰ ਜੇਕਰ ਬਚਾਉਣਾ ਨਾ ਜੀ, ਕਿਤਾਬਾਂ ਹੀ ਨਹੀਂ ਪੜ੍ਹਾਉਣੀਆਂ ਚਾਹੀਦੀਆਂ, ਆਹ ਪ੍ਰੈਕਟੀਕਲ ਵਿਵਹਾਰਕ ਤੌਰ ਤੇ ਦਿਖਾਉਣਾ ਚਾਹੀਦਾ ਜੀ। ਆਹ ਪਈ ਦੇਖੋ ਬੀਨ ਪਈ ਹੈ ਜੀ, ਆਹ ਤੂੰਬੀਆਂ ਪਈਆਂ, ਖੁਦ ਬਣਾਉਂਦੇ ਹੈ, ਆਹ ਅਲਗੋਜ਼ੇ ਹੈ, ਵਜਾਉਂਦੇ ਹੈ ਜੀ ਔਰ ਸਿਖਾਉਂਦੇ ਹੈ। ਇਹ ਚੀਜ਼ਾਂ ਨੂੰ ਮਾਨਤਾ ਦੇਣੀ ਚਾਹੀਦੀ ਹੈ। ਤੁਸੀਂ ਇਸ ਗੱਲ ਤੇ ਕਰਿਓ ਕਮੈਂਟ। ਮੇਰੇ ਦਿਲ ਦਾ ਦਰਦ ਹੈ ਕਿ ਯੂਨੀਵਰਸਿਟੀਆਂ, ਕਾਲਜਾਂ ਦੀਆਂ ਪੜ੍ਹਾਈਆਂ 'ਚ ਕੁਝ ਨਹੀਂ ਹੋ ਰਿਹਾ ਜੋ ਇਹ ਉਸਤਾਦ ਲੋਕ ਕਰ ਰਹੇ ਨੇ ਜੀ। ਔਰ ਇਹਨਾਂ ਉਸਤਾਦ ਲੋਕਾਂ ਦਾ ਪੂਰਾ ਸਤਿਕਾਰ ਸਰਕਾਰਾਂ ਵੱਲੋਂ ਹੋਣਾ ਚਾਹੀਦਾ ਹੈ। ਇਹ VIDEO ਦੂਰ ਦੂਰ ਤੱਕ ਪਹੁੰਚਾ ਦਿਓ ਜੀ। ਉਸਤਾਦ ਜੀ, ਮਜ਼ਾ ਆ ਗਿਆ ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ।
ਸੁਣਾ ਦਿਓ ਇੱਕ ਚੀਜ਼, ਇੱਕ ਅੱਧੀ ਹੋਰ ਸੁਣਾ ਦਿਓ ਜੀ, ਸੁਣਾ ਦਿਓ ਜੀ, ਆਣ ਦਿਓ ਜੀ ਬਸ ਜੀ।
ਅੱਛਾ ਜੀ,
ਹੂੰ
ਹੁਣ ਮੈਂ ਮਿਰਜ਼ਾ ਸੁਣਾਉਂਦਾ ਤੁਹਾਨੂੰ, ਜਿਹੜਾ ਮਿਰਜ਼ਾ ਗਾਇਆ ਤਾਂ ਅਮਰ ਸਿੰਘ ਸ਼ੌਂਕੀ ਨੇ, ਅਮਰ ਸਿੰਘ ਨੇ ਸ਼ੌਂਕੀ ਨੇ ਗਾਇਆ ਤਾਂ ਸਾਹਿਬਾਂ ਵਾਜਾਂ ਮਾਰਦੀ।
ਜੀ ਜੀ ਹਾਂ
ਅੱਜ ਵੀ ਉਹਦਾ ਗੀਤ ਕੱਢ ਲਿਓ ਤੁਸੀਂ, ਸਾਹਿਬਾਂ ਵਾਜਾਂ ਮਾਰਦੀ, ਅਮਰ ਸਿੰਘ ਦੀ ਸਾਰੀ VIDEO ਖੁੱਲ ਜਾਣੀ ਆ ਮੋਬਾਈਲ ਦੇ ਵਿੱਚ ਹੈ ਜੀ।
ਜੀ ਜੀ, ਸੁਣਾਓ ਜੀ।
ਉਹਨਾਂ ਨੇ ਸਰੰਗੀ ਵਜਾਈ ਤੀ।
ਹੂੰ
ਹੁਣ ਸਰੰਗੀ ਨਾ ਤਾਂ ਮੈਂ ਵਜਾਉਣੀ ਜਾਣਦਾ, ਜੇ ਹੁੰਦੀ ਸ਼ਾਇਦ ਦੋ ਚਾਰ ਪੋਟੇ ਲਾ ਵੀ ਦਿੰਦਾ, ਪਰ ਉਹ ਸਰੰਗੀ ਵਾਲੀ ਧੁਨ ਮੈਂ ਹੁਣ ਇਹਦੇ ਪਰ ਤੂੰਬੀ ਰਾਹੀਂ ਸੁਣਾਉਂਗਾ।
ਜੀ, ਅੱਛਾ ਜੀ,
ਉਹ ਸਰੰਗੀ ਦੀ ਧੁਨ ਇਹ ਤੂੰਬੀ ਸੇਮ ਹੋਗਾ।
ਤੁੰਬੀ ਤੇ ਚੱਲੂਗੀ।
ਉਹ ਵੀ ਸਾਹਿਬਾਂ ਵਾਜਾਂ ਮਾਰਦੀ, ਕਹਿੰਦੀ ਉੱਠ ਖੜ ਮਿਰਜ਼ਾ ਯਾਰ ਵੇ। ਉਹ ਵੀ ਸਾਹਿਬਾਂ ਵਾਜਾਂ ਮਾਰਦੀ, ਕਹਿੰਦੀ ਉੱਠ ਖੜ ਮਿਰਜ਼ਾ ਯਾਰ ਵੇ। ਬੇ ਤੂੰ ਹੇਠਾਂ ਜੰਡ ਦੇ ਸੌ ਗਿਆ, ਹੇਠਾਂ ਜੰਡ ਦੇ ਸੌ ਗਿਆ। ਜੱਟਾ ਲਾਲ ਦਸਾਲਾ ਤਾਣ, ਜੱਟਾ ਲਾਲ ਦਸਾਲਾ ਤਾਣ ਵੇ। ਇਹ ਅਮਰ ਸਿੰਘ ਸ਼ੌਂਕੀ ਨੇ ਗਾਇਆ ਤਾ ਜੀ।
ਹੂੰ
ਇਹ ਇਸ ਤਰ੍ਹਾਂ ਦੇ ਗੀਤ ਗਾਇਆ ਕਰਦੇ ਤੇ ਅੱਗੇ ਹੈ ਜੀ, ਇਹਦੇ ਵਿੱਚ ਆਨੰਦ ਆ ਜਾਂਦਾ ਤਾ ਹੈ ਜੀ।
ਹੂੰ ਹੂੰ
ਤੇ ਖਾੜੇ ਲੈਫ ਗਾਇਆ ਕਰਦੇ ਤੇ ਆਹਮਣੋ ਸਾਹਮਣੇ ਕਲਾਕਾਰ ਨੂੰ ਦੇਖਦੇ ਤੇ, ਪਰ ਅੱਜ ਉਹ ਜ਼ਮਾਨਾ ਨਹੀਂ ਰਿਹਾ।
ਹੂੰ
ਚਲੋ ਜ਼ਮਾਨਾ ਸ਼ਾਇਦ ਬੱਚਿਆਂ ਵਾਸਤੇ ਇਹੀ ਵਧੀਆ।
ਤੁਸੀਂ ਉਹ ਪੁਰਾਣਾ ਸਮਾਂ ਯਾਦ ਕਰਕੇ ਕਿੱਦਾਂ ਸੋਚਦੇ ਹੋ ਤੇ ਕਿੱਦਾਂ ਵਿਚਾਰਦੇ ਹੋ?
ਪੁਰਾਣਾ ਜ਼ਮਾਨਾ ਦੇਖੋ ਜੀ, ਅਸੀਂ ਪੱਚੀ ਪੱਚੀ ਤੀਹ ਤੀਹ ਕਿਲੋਮੀਟਰ ਸਾਈਕਲ ਪਰ ਅਸੀਂ ਕੰਮ ਕਰਨ ਚਲੇ ਜਾਂਦੇ ਤੇ।
ਜੀ।
ਕੰਮ ਮੈਂ ਬਹੁਤ ਕਰੇ, ਖੇਤੀਬਾੜੀ ਦਾ ਵੀ ਕਰਿਆ, ਦਰਿਆ ਤੇ ਬੰਨਾਂ ਤੇ ਨਹਿਰਾਂ ਤੇ ਐਸ ਵਾਈ ਐਲ ਦੇ ਵਿੱਚ ਵੀ ਕੰਮ ਕਰਿਆ ਜੀ। ਖੇਤੀ ਮੈਂ ਕਰੀ ਹੈ ਜੀ ਪੁਰਾਣੀ ਸਾਰੀ, ਗੰਨੇ ਦੀ ਖੇਤੀ ਕਰੀ ਆ, ਤਿਲਾਂ ਦੀ ਖੇਤੀ ਕਰੀ ਆ, ਮੂੰਗਫਲੀ ਦੀ ਖੇਤੀ ਕਰੀ ਆ, ਤੇ ਬਾਕੀ ਕਪਾਹ ਵੀ ਬੀਜੀ ਆ, ਤੋੜੀਆ ਵੀ ਬੀਜਿਆ।
ਹੂੰ ਹੂੰ
ਪੁਰਾਣੀ ਖੇਤੀ ਸਾਰੀ ਕਰੀ ਆ ਜੀ। ਮਿੱਠਾ ਵੀ ਕੱਢਿਆ, ਸ਼ੱਕਰ ਵੀ ਬਣਾਈ ਆ, ਗੁੜ ਵੀ ਬਣਾਇਆ, ਖੰਡ ਵੀ ਬਣਾਈ ਆ ਦੇਸੀ, ਸੀਰਾ ਵੀ ਕੁੱਪੀਆਂ ਦੇ ਵਿੱਚ ਊਂਟਾਂ ਪਰ ਲੈ ਕੇ ਜਾਇਆ ਕਰਦੇ ਤੇ ਕੰਢਾ ਘਾਟ ਤੋਂ ਆਇਆ ਕਰਦੇ ਤੇ।
ਜੀ।
ਹਾਂਜੀ, ਸਨ ਪਝੱਤਰ ਦੇ ਵਿੱਚ, ਬਹੱਤਰ ਤਿਹੱਤਰ ਦੇ ਵਿੱਚ ਗਾਇ ਗਾਇਕੀ ਦਾ ਵੀ ਨਾਲ ਗਾਇਆ ਵੀ ਕਰਦੇ ਤੇ ਇੱਕਣੀ ਜਾਣੀ ਸਟੇਜਾਂ ਸੂਜਾਂ ਪਰ ਘੱਟ ਕਿਤੇ ਕਿਤੇ ਗਾ ਦਿੰਦੇ ਤੇ ਜਦ ਮਤਲਬ ਆਹ ਚੀਜ਼ਾਂ ਮੋਬਾਇਲ ਵਗੈਰਾ ਹੋਇਆ ਨਹੀਂ ਕਰਦਾ ਤਾਂ, ਤੇ ਉਹ ਵੀ ਮੈਨੂੰ ਸ਼ੌਂਕ ਬਹੁਤ ਆ ਜੀ।
ਹੂੰ ਹੂੰ ਅੱਛਾ, ਤੂੰਬੀਆਂ ਤੁਸੀਂ ਬਣਾਉਂਦੇ ਵੀ ਹੈ?
ਹਾਂ ਜੀ, ਬਣਾਉਂਦੇ ਆ ਜੀ।
ਹੂੰ
ਤੂੰਬੀ ਮੇਰੀ ਵਿਕਦੀ ਹੈ ਜੀ, ਬਹੁਤ ਸਰੋਕ 'ਤੇ ਲੈ ਕੇ ਜਾਂਦੇ, ਕਲਾਕਾਰ ਲੈ ਕੇ ਜਾਂਦੇ ਆ ਜੀ। ਤੇ ਹਰ ਕਲਾਕਾਰ ਦੀ ਤੂੰਬੀ ਹੈ, ਕੁਲਦੀਪ ਮਾਣਕ ਵਾਲੀ ਤੂੰਬੀ ਹੈ, ਦੁੱਪੜ ਤੂੰਬੀ ਕਹਿੰਦੇ ਆ।
ਜੀ।
ਇਹਦੇ ਪਰ ਡਿਊਟ ਗੀਤ ਵੀ ਚੱਲ ਸਕਦੇ ਆ ਜੀ ਤੇ ਕਲੀਆਂ ਵੀ ਚੱਲ ਸਕਦੀਆਂ।
ਹੂੰ ਅੱਛਾ, ਕੁਲਦੀਪ ਮਾਣਕ ਸਾਹਿਬ ਦੀ ਤੂੰਬੀ ਹੈ।
ਹਾਂਜੀ, ਇਹ ਆਹ ਤੂੰਬੀ ਕੁਲਦੀਪ ਮਾਣਕ ਦੇ ਜਿਹੜੀਆਂ ਕਲੀਆਂ ਪਰ ਚੱਲਣੀ ਇਕੱਲੀ, ਇਹ ਛੋਟਾ ਪੀਸ ਆ ਜੀ।
ਅਗਲੀ ਤੂੰਬੀ ਦਿਖਾਓ ਜੀ। ਅੱਛਾ ਜੀ।
ਜਿਹੜਾ ਆਹ ਹੈਗਾ ਜਿਹੜਾ ਕਰਵਨ ਗਰੇਵਾਲ ਦੇ ਵੱਜਿਆ ਹੋਇਆ ਤੂੰਬਾ।
ਆ ਆ ਜਿਹੜੇ ਕੰਵਰ ਗਰੇਵਾਲ ਜੀ ਵਜਾਉਂਦੇ ਆ ਜੀ।
ਹਾਂ ਹਾਂ, ਜੇ ਆਹ ਹੈਗਾ ਜੀ ਜਿੱਕਣਾ ਜਮਲਾ ਜੀ ਨੇ ਕੱਦੂ ਦਾ ਤੂੰਬਾ ਜੀ, ਇਹ ਜਮਲ।
ਅੱਛਾ। ਹੂੰ ਆ ਤੁਸੀਂ ਇੱਕ ਵਾਰੀ ਕੈਮਰਾ ਪਾਇਓ ਜੀ ਜਰਾ ਖੜੇ ਹੋ ਕੇ ਜੀ। ਕੈਮਰਾਮੈਨ ਮੈਂ ਬੇਨਤੀ ਕਰੂੰਗਾ ਕਿ ਕੈਮਰਾ ਪਾ ਕੇ ਇਸ ਦਿਖਾਇਓ ਜੀ ਜਰਾ। ਇਹ ਸਾਰੇ ਤੁਸੀਂ ਉੱਪਰ ਰੱਖੇ ਹੋਏ ਜੀ, ਇਹ ਕੱਦੂ ਹੈ, ਕੀ ਹੈ, ਕਿਆ ਕੁਝ ਰੱਖਿਆ ਹੋਇਆ ਜੀ?
ਹਾਂਜੀ ਹਾਂਜੀ, ਇਹ ਜਿਹਨੂੰ ਕੱਦੂ ਕਹਿੰਦੇ ਆ, ਕੱਦੂ ਤਾਂ ਨਹੀਂ ਜੀ ਹੁੰਦਾ, ਕੱਦੂ ਦਾ ਕੁਛ ਨਹੀਂ ਬਣਦਾ, ਕੱਦੂ ਦੀ ਸਬਜ਼ੀ ਬਣਦੀ ਆ।
ਹੂੰ
ਇਹਦੀ ਸਬਜ਼ੀ ਬਣਦੀ ਆ ਘੀਆ।
ਜੀ।
ਗੋਲ ਘੀਆ, ਲੰਬੀ ਘੀਆ, ਇਹ ਇਸ ਤਰ੍ਹਾਂ ਦੇ ਅਲੱਗ-ਅਲੱਗ ਇਹਨਾਂ ਦੇ ਸਾਈਜ਼ ਹੁੰਦੇ ਆ, ਅਲੱਗ-ਅਲੱਗ ਡਿਜ਼ਾਈਨਿੰਗ ਹੁੰਦੀ ਹੈ ਜੀ ਇਹਨਾਂ ਦੀ।
ਹੂੰ
ਇਹ ਪੱਕ ਜਾਂਦੀ ਹੈ, ਅੱਗੇ ਪੰਜਾਬ ਦੇ ਵਿੱਚ ਬਹੁਤ ਹੁੰਦੀ ਸੀ, ਹੁਣ ਮੈਂ ਰਾਜਸਥਾਨ ਤੋਂ ਮੰਗਾਉਂਦਾ ਜੀ।
ਜੀ।
ਤੇ ਕੁਛ ਜਸ- ਸਰਦਾਰ ਜਸਵੀਰ ਸਿੰਘ ਚਿੰਤਗੜ੍ਹ ਆਪਣਾ ਕਰਾਲੀ ਦੇ ਕੋਲ, ਕੁਛ ਉਹਨੇ ਮੈਨੂੰ ਬਿਆਰ ਇਹ ਤਿਆਰ ਕਰਕੇ ਦਿੱਤੇ ਤੇ ਜੀ, ਅੱਧੇ ਕੁ ਬਿਆਰ ਉਹਨੇ ਤਿਆਰ ਕਰਕੇ ਦਿੱਤੇ ਜੀ।
ਹੂੰ ਜੀ।
ਬਹੁਤ ਬਹੁਤ ਸ਼ੁਕਰੀਆ ਉਹਦਾ, ਧੰਨਵਾਦ। ਤੇ ਮੇਰੀ ਇਹ ਦੁਕਾਨਦਾਰੀ ਛੋਟੀ ਜਿਹੀ ਭਰ ਗਈ ਤੇ ਇਹ ਚੀਜ਼ਾਂ ਪੁਰਾਣੀਆਂ ਦੇਖਣ ਨੂੰ ਮਿਲ ਗਈਆਂ। ਤੇ ਇਹਨਾਂ ਦੇ ਹੱਥ ਤੂੰਬੇ ਬਣਾਉਂਦੇ ਆ ਜੀ। ਇਹ ਆ ਵੀ ਕੱਦੂ ਦਾ ਤੂੰਬਾ ਹੈ ਜੀ, ਆ ਵੀ ਕੱਦੂ ਦਾ ਜੀ।
ਲਓ ਜੀ, ਆਹ ਵਿਰਸੇ ਤੇ ਵਿਰਾਸਤ ਨਾਲ ਸੰਬੰਧਿਤ ਵਰਕਸ਼ਾਪ ਦੇਖੋ ਜੀ ਤੁਸੀਂ।
ਹਾਂ ਹਾਂ
ਆਹ ਦੇਖੋ ਜੀ ਸਮਾਨ, ਆਹ ਦੇਖੋ ਜੀ, ਕਿਆ ਕੱਦੂ ਕਹਿੰਦੇ ਜਾਂ ਘੀਆ ਕਹਿੰਦੇ ਜੀ, ਇਹਨਾਂ ਨੇ ਕਿਸ ਤਰ੍ਹਾਂ ਲਟਕਾ ਰੱਖਿਆ ਜੀ। ਛੋਟੀ ਜੀ ਵਰਕਸ਼ਾਪ ਹੈ, ਲੇਕਿਨ ਪੰਜਾਬੀ ਵਿਰਸੇ ਦਾ ਵੱਡਾ ਕੰਮ ਹੋ ਰਿਹਾ ਹੈ।
ਹਾਂਜੀ,
ਔਰ ਆਹ ਦੇਖੋ ਜੀ ਵਰਕਸ਼ਾਪ, ਜਿੱਥੇ ਬੈਠ ਕੇ ਕੰਮ ਕਰਦੇ, ਤੂੰਬੀਆਂ ਬਣਾਉਂਦੇ ਜੀ।
ਉਹ ਪਈਆਂ ਤੂੰਬੇ।
ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹਨਾਂ ਦਾ ਸਮਾਨ ਜਾਂਦਾ ਜੀ। ਔਰ ਇਹ ਬਹੁਤ ਵੱਡੀ ਗੱਲ ਹੈ ਜੀ, ਇਹ ਅੱਡਾ ਜਿਹੜਾ ਜਿੱਥੇ ਕੰਮ ਹੋ ਰਿਹਾ ਨਾ ਜੀ, ਇਹ ਕਾਬਲੇ ਤਾਰੀਫ ਕੰਮ ਹੋ ਰਿਹਾ ਜੀ। ਪੰਜਾਬੀ ਵਿਰਸੇ ਦੇ ਪਹਿਰੇਦਾਰ ਦੀ ਇਹ ਛੋਟਾ ਜਿਹਾ ਅੱਡਾ, ਛੋਟੀ ਜੀ ਵਰਕਸ਼ਾਪ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕੀਤੀ ਹੈ ਜੀ। ਜੈ ਰਾਮ ਜੀ, ਉਸਤਾਦ ਜੈ ਰਾਮ ਜੀ ਤੂੰਬੀਆਂ ਬਣਾਉਂਦੇ ਆ ਜੀ, ਇਹਨਾਂ ਚੀਜ਼ਾਂ ਤੋਂ ਤੂੰਬੀਆਂ ਬਣਾਉਂਦੇ ਜੀ। ਇੱਥੇ ਸਾਰਾ ਦਿਨ ਤੂੰਬੀਆਂ ਬਣਾਉਂਦੇ ਆ, ਸਾਜ਼ ਵਜਾਉਂਦੇ ਆ, ਅਲਗੋਜ਼ੇ ਵਜਾਉਂਦੇ ਆ, ਅਲਗੋਜ਼ੇ ਬਣਾਉਂਦੇ ਆ, ਤੂੰਬੀਆਂ ਬਣਾਉਂਦੇ ਆ। ਔਰ ਬੀਨ ਜਿਹੜੀ ਹੈ ਦੇਖੋ ਇਹਨਾਂ ਦੇ ਕੋਲ, ਇਸ ਦੇ ਵੀ ਇਹ ਮੁਹਾਰੀਅਤ ਪੂਰੀ ਰੱਖਦੇ ਆ ਜੀ। ਤੁਹਾਡੀ ਮੈਂ ਕਿਹਾ ਵਰਕਸ਼ਾਪ ਦਿਖਾ ਦਈਏ, ਨਾਲ ਨਾਲ ਗੱਲਾਂ ਹੋ ਰਹੀਆਂ ਕਿ ਤੁਹਾਡੀ ਵਰਕਸ਼ਾਪ ਦਾ ਜਿਹੜਾ ਆ ਛੋਟਾ ਜਿਹਾ ਤੁਸੀਂ ਸਥਾਨ ਬਣਾਇਆ ਹੋਇਆ, ਲੇਕਿਨ ਇਹ 'ਚ ਕੰਮ ਤੁਸੀਂ ਇਸ ਵਰਕਸ਼ਾਪ ਦੇ ਵਿੱਚ ਬਹੁਤ ਵੱਡਾ ਕਰ ਰਹੇ ਹੈ।
ਹਾਂਜੀ ਠੀਕ ਹੈ ਜੀ, ਹਾਂ ਠੀਕ ਹੈ ਜੀ, ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਹਾਂਜੀ ਹਾਂਜੀ ਹਾਂਜੀ, ਬਸ ਕਿਰਪਾ ਜੀ, ਕਿਰਪਾ।
ਕਮਾਲ ਹੈ ਜੀ, ਕਾਬਲੇ ਤਾਰੀਫ ਹੈ ਜੀ।
ਬਸ ਛੋਟਾ ਜਿਹਾ ਕੰਮ ਹੈ ਜੀ, ਬੜਾ ਤਾਂ ਐਡਾ ਹੈ ਨਹੀਂ, ਬਸ ਇਹ ਸਮਾਨ ਹੈ ਵੀ ਕੋਈ ਓਰੀਜਨਲ ਚੀਜ਼ ਚਾਹੀਦੀ ਹੈ ਉਹਨਾਂ ਨੂੰ, ਵੀ ਕਹਿ ਦਿੰਦੇ ਵੀ ਕੱਦੂ ਦਾ ਤੂੰਬਾ, ਫਿਰ ਕੱਦੂ ਦਾ ਮੇਰੇ ਕੋਲ ਪਿਆ ਜੀ, ਮੈਂ ਇਹਨਾਂ 'ਚ ਦੱਸ ਦਿੰਦਾ ਵੀਡੀਓ ਕਾਲ ਕਰਕੇ ਵੀ ਦੱਸੋ ਕਿਹੜੇ 'ਚੋਂ ਬਣਾਵਾਂ।
ਹੂੰ
ਉਹ ਕਹਿੰਦੇ ਵੀ ਆਹ ਪੀਸ, ਮੈਂ ਦੱਸਦਾ ਵੀ ਆਹ ਪੀਸ ਦਾ ਸਾਈਜ਼ ਇੰਨਾ ਹੈ, ਇੰਨੇ ਇੰਚ ਹੈ, ਇੰਨੇ ਸੈਂਟੀਮੀਟਰ ਹੈ ਤੇ ਇਹ ਇੰਨਾ ਕਿਲੋ ਪਾਣੀ ਪਊਗਾ। ਉਹਨਾਂ ਨੂੰ ਪਤਾ ਲੱਗ ਜਾਂਦਾ ਜੀ ਵੀ ਪੰਜ ਕਿਲੋ ਪਾਣੀ ਵਾਲਾ, ਚਾਰ ਕਿਲੋ ਪਾਣੀ ਵਾਲਾ, ਤਿੰਨ ਕਿਲੋ ਪਾਣੀ ਵਾਲਾ, ਉਹ ਫਿਰ ਉਹਨਾਂ ਨੂੰ ਸਾਈਜ਼ ਪਤਾ ਲੱਗ ਜਾਂਦਾ ਜੀ।
ਜੀ। ਹੂੰ
ਜੇਕਰ ਆਪਾਂ ਆਏ ਕਰਕੇ ਸਾਈਜ਼ ਦਿਖਾਵਾਂਗੇ ਨਾ, ਆਹ ਸਾਈਜ਼ ਵੀਡੀਓ ਵਿੱਚ ਵੀ ਪਤਾ ਲੱਗ ਜੂਗਾ ਹਰੇਕ ਨੂੰ। ਜੇ ਮੈਂ ਇਸ ਤਰ੍ਹਾਂ ਕਰਕੇ ਵੀਡੀਓ ਪਾਊਂਗਾ, ਉਹਨਾਂ ਨੂੰ ਪਤਾ ਲੱਗ ਜਾਣਾ ਵੀ ਆਹ ਸਾਈਜ਼ ਕੀ ਆ।
ਵੀ ਸਾਈਜ਼ ਕੀ ਹੈ,
ਜੇ ਥੋੜ੍ਹਾ ਜਿਹਾ ਖੋਲ੍ਹ ਦੂੰਗਾ, ਫਿਰ ਉਹਨੂੰ ਦੱਸ ਦਿੰਦਾ ਵੀ ਇਹ ਸਾਈਜ਼ ਇਹ ਅੱਠ ਇੰਚੀ ਬਣ ਜਾਣਾ, ਵੀ ਆਹ ਸਾਈਜ਼ ਨੌ ਇੰਚੀ ਬਣ ਗਿਆ।
ਹੂੰ ਜੀ।
ਉਹ ਇਸ ਤਰ੍ਹਾਂ ਹੀ ਕਰਕੇ ਮੈਂ ਦਿਖਾਉਂਦਾ, ਸਰੋਤੇ ਸਮਝ ਜਾਂਦੇ, ਮੇਰਾ ਸਿਖਾਉਣ ਦਾ ਤਰੀਕਾ ਇਸ ਤਰ੍ਹਾਂ ਦਾ।
ਹੂੰ ਅੱਛਾ, ਇੱਕ ਇਹ ਤਾਂ ਹੋ ਗਈ ਤੁਹਾਡੀ ਤੂੰਬੀ, ਤੁਸੀਂ ਸੇਲ ਵੀ ਕਰਦੇ ਆ, ਬਣਾਉਂਦੇ ਵੀ ਹੈ, ਤੁਸੀਂ ਤੂੰਬੀ ਸਿਖਾਉਂਦੇ ਵੀ ਹੈ?
ਹਾਂਜੀ ਹਾਂਜੀ, ਸਿਖਾਉਂਦਾ ਜੀ ਮੈਂ ਬਹੁਤ ਬੱਚੇ।
ਕੀ ਚਾਰਜ ਕਰਦੇ ਤੁਸੀਂ ਉਸ ਦਾ?
ਮੈਂ ਕੁਛ ਨਹੀਂ ਕਰਦਾ ਜੀ, ਕਿਸੇ ਤੋਂ ਪੈਸਾ ਨਹੀਂ ਮੰਗਿਆ ਮੈਂ ਅੱਜ ਤੱਕ। ਦੇਸ਼ਾਂ ਵਿਦੇਸ਼ਾਂ ਵਿੱਚ ਵੀ ਸਿਖਾਈਆਂ, ਉਹਨਾਂ ਲਾਇਸੈਂਸ ਬਣਾ ਕੇ ਭੇਜ ਦਿੰਦਾ ਮੈਂ। ਸਿਖਾਉਣ ਦੀਆਂ ਸਾਰੇ ਤਰੀਕੇ ਵੀ ਕਿਸ ਤਰ੍ਹਾਂ ਵਜਾਉਣੀ ਆ, ਉਹ ਬਹੁਤ ਸਰੋਤੇ।
ਕਿਸ ਤਰ੍ਹਾਂ ਸਿਖਾਉਂਦੇ ਹੋ ਤੁਸੀਂ? ਆਨਲਾਈਨ ਸਿਖਾਉਂਦੇ ਹੋ ਫਿਰ?
ਔ ਔਨਲਾਈਨ ਜੀ, ਹਾਂ, ਵੀਡੀਓ ਬਣਾ ਕੇ ਮੈਂ ਮੋਬਾਇਲ 'ਤੇ ਭੇਜ ਦਿੰਦਾ ਜੀ। ਮੈਨੂੰ ਬੱਚਿਆਂ ਨੇ, ਹਾਂ, ਬੱਚਿਆਂ ਨੇ ਮੈਨੂੰ ਮੋਬਾਇਲ ਚਲਾਉਣਾ ਸਿਖਾਇਆ, ਵੀਡੀਓ ਬਣਾਉਣੀ, ਕਿ ਕੋਲ ਹੁੰਦੇ ਨਹੀਂ, ਇਹ ਕੰਮ 'ਤੇ ਚਲੇ ਜਾਂਦੇ ਆ।
ਅੱਛਾ, ਫ੍ਰੀ ਸਿੱਖ ਸਕਦਾ ਹੈ। ਹੂੰ ਹੂੰ ਹੂੰ
ਫਿਰ ਉਸ ਤੋਂ ਬਾਅਦ ਫਿਰ ਮੈਂ ਇਕੱਲਾ ਹੀ ਵੀ ਇਹਨੂੰ ਮੇਜ਼ ਤੇ ਰੱਖ ਕੇ ਮੋਬਾਈਲ ਨੂੰ ਆਪੇ ਬਣਾ ਕੇ ਫਿਰ ਮੈਂ ਉਹਨਾਂ ਨੂੰ ਭੇਜ ਦਿੰਦਾ ਵੀ ਇੱਕਣ ਵਜਾਉਣੀ।
ਆਪੇ ਬਣਾ ਦਿੰਦੇ ਫਿਰ VIDEO। ਜੇ ਤੁਹਾਡੇ ਤੋਂ ਕਿਸੇ ਨੇ ਆਨਲਾਈਨ ਤੁੰਬੀ ਸਿੱਖਣੀ ਹੋਵੇ, ਤੁਹਾਨੂੰ ਕਿਹੜੇ ਨੰਬਰ ਤੇ ਸੰਪਰਕ ਕਰੇ ਜੀ?
ਚੁਰਾਨਵੇਂ ਛੇ ਸੌ ਇਕੱਤੀ ਜ਼ੀਰੋ ਚੌਂਤੀ ਸਤਾਰਾਂ, ਚੁਰਾਨਵੇਂ ਛੇ ਸੌ ਇਕੱਤੀ ਜ਼ੀਰੋ ਚੌਂਤੀ ਸਤਾਰਾਂ।
ਜੀ, ਦੁਬਾਰਾ ਬੋਲ ਦਿਓ ਜੀ।
ਇਹ
ਕਿੱਥੋਂ ਕਿੱਥੋਂ ਤੱਕ ਸਿੱਖ ਚੁੱਕੇ ਤੁਹਾਡੇ ਅ, ਤੋਂ ਇਹ ਆਨਲਾਈਨ ਲੋਕ?
ਬਾਹਰਲੇ ਦੇਸ਼ਾਂ ਵਿੱਚ ਬਹੁਤ ਸਿੱਖੇ ਆ ਜੀ, ਤੇ ਇੱਧਰ ਪਠਾਨਕੋਟ ਏਰੀਆ, ਇੱਧਰ ਅੰਮ੍ਰਿਤਸਰ ਦਾ ਏਰੀਆ, ਇੱਧਰ ਫਾਜ਼ਿਲਕਾ ਦਾ ਏਰੀਆ ਹੈ ਜੀ, ਇੱਧਰ ਸੰਗਰੂਰ, ਬਠਿੰਡਾ ਬਹੁਤ।
ਜੀ। ਜੀ। ਹੂੰ
ਹਾਂ ਸੱਚੀ, ਸੰਗਰੂਰ ਦੇ ਵਿੱਚ ਇੱਕ ਛੋਟਾ ਜਿਹਾ ਬੱਚਾ ਗੁਰਮਤ ਸਿੰਘ ਤੂੰਬੀ, ਉਹ ਤੁਸੀਂ ਚੈਨਲ ਤੇ ਕੱਢ ਲਿਓ YouTube ਤੇ, ਦੇਖੇ ਵੀ ਕੈਸੇ ਕਮਾਲ ਤੂੰਬੀ ਵਜਾਉਂਦਾ।
ਹੂੰ
ਉਹ ਸਾਢੇ ਛੇ ਸਾਲ ਦਾ ਆਇਆ ਤਾਂ ਹੁਣ ਸਾਢੇ ਅੱਠ ਸਾਲ ਦਾ ਹੋਇਆ, ਪੌਣੇ ਨੌ ਸਾਲ ਦਾ, ਉਹਨੇ ਡੇਢ ਸੌ ਮੈਡਲ ਜਿੱਤ ਲਿਆ, ਸਨਮਾਨਿਤ ਹੋ ਗਿਆ, ਉਹਨੂੰ ਚਾਰ ਪੰਜ ਲੱਖ ਰੁਪਈਆ ਵੀ ਸਨਮਾਨਿਤ ਹੋ ਗਿਆ।
ਜੀ। ਹੂੰ
ਹਜੇ ਉਹ ਦੂਸਰੀ 'ਚ ਪੜ੍ਹਦਾ ਜੀ।
ਕਮਾਲ ਦੀ ਗੱਲ ਹੈ ਜੀ।
ਹਾਂਜੀ।
ਆ ਇਦਾਂ ਦੇ ਵੱਡੇ ਕੰਮ ਕਰ ਰਹੇ ਜੀ ਉਸਤਾਦ ਜੈਰਾਮ ਜੀ। ਔਰ ਗੱਲਾਂ ਬਾਤਾਂ ਤਾਂ ਮੁੱਕਣਗੀਆਂ ਨੇ ਜੀ, ਚਾਹੇ ਸਾਰੀ ਰਾਤ ਇਹਨਾਂ ਕੋਲ ਬੈਠੇ ਰਹੀਏ ਜੀ। ਕਾਫੀ ਕੁਝ ਅਸੀਂ ਆਪਣੇ ਵੱਲੋਂ ਕਵਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੁਹਾਨੂੰ ਕਿੱਦਾਂ ਦਾ ਲੱਗਿਆ VIDEO, ਕਿੱਦਾਂ ਦੀ ਲੱਗੀ ਗੱਲਬਾਤ? ਜੇਕਰ ਕੋਈ ਤੁਹਾਡਾ ਸਵਾਲ ਹੈ, ਤੁਸੀਂ ਪੁੱਛਣਾ ਚਾਹੁੰਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਲਿਖ ਦਿਓ ਔਰ ਇਹਨਾਂ ਦੇ ਨੰਬਰ ਤੁਹਾਨੂੰ ਦੱਸ ਦਿੱਤੇ, ਤੁਸੀਂ ਇਹਨਾਂ ਨਾਲ ਸੰਪਰਕ ਵੀ ਕਰ ਸਕਦੇ ਹੋ ਜੀ। ਆਹੀ ਕੁਝ ਕਰਦੇ ਅਸੀਂ, ਵਿਰਸੇ ਤੇ ਵਿਰਾਸਤ ਦੇ ਪਹਿਰੇਦਾਰਾਂ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਔਰ ਪਝੱਤਰ ਛਿਹੱਤਰ ਸਾਲ ਦੀ ਉਮਰ ਦੇ ਵਿੱਚ ਐਡਾ ਵੱਡਾ ਕਾਰਜ ਕਰ ਰਹੇ ਹਾਂ। ਪਰ ਸਾਡੀ ਇੱਕ ਦਿਲੀ ਇੱਛਾ ਹੈ ਕਿ ਸਰਕਾਰਾਂ ਨੂੰ ਅਜਿਹੀਆਂ ਸ਼ਖਸੀਅਤਾਂ ਨੂੰ, ਅਜਿਹੀਆਂ ਮਹਾਨ ਸ਼ਖਸੀਅਤਾਂ ਨੂੰ, ਇਸ ਤਰ੍ਹਾਂ ਦੇ ਅਦਬੀ ਬਾਬਿਆਂ ਨੂੰ ਜਿਹੜਾ ਹੈ ਜ਼ਰੂਰ ਸਨਮਾਨਿਤ ਕਰਨਾ ਚਾਹੀਦਾ। ਇਹਨਾਂ ਦਾ ਸਨਮਾਨ ਸਰਕਾਰੀ ਤੌਰ ਤੇ ਹੋਣਾ ਚਾਹੀਦਾ, ਇਹਨਾਂ ਦੀ ਕੋਈ ਪੈਨਸ਼ਨ ਲੱਗਣੀ ਚਾਹੀਦੀ ਹੈ ਔਰ ਇਹਨਾਂ ਦੀ ਕੋਈ ਅ, ਜਿਹੜਾ ਇਹਨਾਂ ਨੂੰ ਮਾਲੀ ਸਹਾਇਤਾ ਵੀ ਮਿਲਣੀ ਚਾਹੀਦੀ ਹੈ। ਇਹ ਸਾਡਾ ਮੰਨਣਾ ਹੈ, ਕਿਉਂਕਿ ਇਹ ਜਿਉਂਦੀ ਜਾਗਦੀ ਕਿਤਾਬ, ਇੱਕ ਜਿਉਂਦੀ ਜਾਗਦੀ ਯੂਨੀਵਰਸਿਟੀ, ਇੱਕ ਜਿਉਂਦੀ ਜਾਗਦੀ ਪੂਰੀ ਵਿੱਦਿਅਕ ਸੰਸਥਾ ਹੈਗੇ ਆ, ਜਿਹੜਾ ਇਹ ਪੰਜਾਬੀ ਵਿਰਸੇ ਤੇ ਵੱਡਾ ਕੰਮ ਕਰ ਰਹੇ ਆ। ਪੂਰੀ ਦੁਨੀਆ ਦੇ ਵਿੱਚ ਲੋਕ ਇਹਨਾਂ ਨੂੰ ਚਾਹੁੰਦੇ ਨੇ, ਇਹਨਾਂ ਨੂੰ ਪਿਆਰ ਕਰਦੇ ਨੇ। VIDEO ਨੂੰ ਵੱਧ ਤੋਂ ਵੱਧ SHARE ਕਰਿਓ। ਜੇ ਚੰਗਾ ਲੱਗਿਆ ਸਾਡਾ ਕੰਮ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਜੀ।